ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰੋ। ਅੱਜ ਦਾ ਵਿਸ਼ਾ ਹੈਗਾ ਆ ਧੁਨੀ ਬੋਧ। ਧੁਨੀ ਕੀ ਹੁੰਦੀ ਹੈ? ਕਹਿੰਦਾ ਜਦੋਂ ਮਨੁੱਖ ਬੋਲਦਾ ਤਾਂ ਉਹਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ, ਉਹਨੂੰ ਅਸੀਂ ਕੀ ਕਹਿੰਦੇ ਵਿਆਕਰਨ ਦੇ ਵਿੱਚ? ਧੁਨੀ ਕਹਿੰਦੇ ਆ। ਇਹ ਕਹਿੰਦੇ ਸਾਰਥਕ ਆਵਾਜ਼ਾਂ ਜਿਹੜੀਆਂ ਮੌਖਿਕ ਪੱਧਰ ਉੱਤੇ ਹੀ ਵਿਚਰਦੀਆਂ, ਮਤਲਬ ਜਦੋਂ ਅਸੀਂ ਬੋਲਦੇ ਆ ਉਦੋਂ ਹੀ ਇਹ ਆਵਾਜ਼ਾਂ ਨਿਕਲਦੀਆਂ। ਉਹ ਜਿਹੜੀਆਂ ਆਵਾਜ਼ਾਂ ਹੁੰਦੀਆਂ, ਉਹਨਾਂ ਨੂੰ ਅਸੀਂ ਧੁਨੀ ਕਹਿੰਦੇ ਆ। ਅੱਗੇ ਹੈਗਾ, ਧੁਨੀ ਨੂੰ ਕਹਿੰਦੇ ਤਿੰਨ ਤਰੀਕਿਆਂ ਨਾਲ ਸਮਝਿਆ ਜਾ ਸਕਦਾ। ਨੰਬਰ ਇੱਕ ਤੇ ਹੈਗਾ ਉਚਾਰ, ਨੰਬਰ ਦੋ ਤੇ ਸੰਚਾਰ, ਨੰਬਰ ਤਿੰਨ ਤੇ ਸ਼ਰਵਣੀ। ਹੁਣ ਉਚਾਰ ਕੀ ਹੁੰਦਾ? ਉਚਾਰ ਹੁੰਦਾ ਜਦੋਂ ਅਸੀਂ ਕਿਸੇ ਵੀ ਵਾਕ ਦਾ ਵਾਕ ਨੂੰ ਬੋਲਦੇ ਹਾਂ, ਉਹਦਾ ਉਚਾਰ ਹੋ ਗਿਆ। ਨੰਬਰ ਦੋ ਉੱਤੇ ਹੈਗਾ ਸੰਚਾਰ। ਸੰਚਾਰ ਹੁੰਦਾ ਆ ਜਦੋਂ ਅਸੀਂ ਆਪਣਾ ਜੋ ਵੀ ਅਸੀਂ ਬੋਲਦੇ ਆ, ਉਹ ਦੂਸਰੇ ਤੱਕ ਪਹੁੰਚਦਾ ਆ, ਉਹਨੂੰ ਕੀ ਕਹਿੰਦੇ ਆ? ਸੰਚਾਰ। ਉਸ ਤੋਂ ਬਾਅਦ ਹੈਗਾ ਸ਼ਰਵਣੀ। ਸ਼ਰਵਣੀ ਹੁੰਦਾ ਆ ਕਿ ਜਿਹੜਾ ਵੀ ਅਸੀਂ ਵਾਕ ਬੋਲਿਆ ਆ, ਉਹ ਜਿਹੜਾ ਦੂਜਾ ਪਰਸਨ ਹੈਗਾ ਉਹਨੇ ਆਪਣੇ ਕੰਨਾਂ ਦਾ ਕੰਨਾਂ ਰਾਹੀਂ ਸੁਣਿਆ। ਜਦੋਂ ਉਹਦੇ ਕੰਨਾਂ ਤੱਕ ਪਹੁੰਚਦਾ ਹੈ, ਮਤਲਬ ਉਹ ਉਹਨੂੰ ਸੁਣ ਰਿਹਾ ਹੈ, ਤੇ ਉਹ ਕੀ ਹੁੰਦਾ? ਸ਼ਰਵਣੀ। ਉਸ ਤੋਂ ਬਾਅਦ ਕਹਿੰਦਾ ਭਾਸ਼ਾ ਨੂੰ ਜਿਹੜਾ ਧੁਨੀ ਦੀ ਸਭ ਤੋਂ ਬੁਨਿਆਦੀ ਇਕਾਈ ਵੀ ਕਿਹਾ ਗਿਆ ਹੈ ਤੇ ਭਾਸ਼ਾ ਜਿਹੜੀ ਆ ਭਾਸ਼ਾਈ ਸੰਰਚਨਾ ਦੀ ਛੋਟੀ ਤੋਂ ਛੋਟੀ ਇਕਾਈ ਆ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ, ਹਮੇਸ਼ਾ ਪੁੱਛਿਆ ਜਾਂਦਾ ਹੈ ਕਿ ਭਾਸ਼ਾਈ ਸੰਰਚਨਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ, ਤੇ ਅਸੀਂ ਕੀ ਲਿਖਣਾ? ਧੁਨੀ। ਕਹਿੰਦਾ ਪੰਜਾਬੀ ਦਾ ਕੋਈ ਵੀ ਸ਼ਬਦ ਉਚਾਰਿਆ ਜਾਵੇ ਤਾਂ ਉਹਨੂੰ ਨਿਖੇੜਿਆ ਜਾ ਸਕਦਾ, ਮਤਲਬ ਉਹਨੂੰ ਜਿਹੜਾ ਆ ਵੱਖ-ਵੱਖ ਕੀਤਾ ਜਾ ਸਕਦਾ ਆ। ਜਿਵੇਂ ਅਸੀਂ ਦੇਖਦੇ ਹਾਂ ਸ਼ਬਦ ਲਿਖਿਆ ਹੈ ਰਾਮ, ਰਾਮ ਦੇ ਵਿੱਚ ਧੁਨੀਆਂ ਕਿਹੜੀਆਂ ਕਿਹੜੀਆਂ? ਰਾਰਾ ਪਲੱਸ ਐੜੇ ਨੂੰ ਕੰਨਾ ਪਲੱਸ ਮੰਮਾ। ਨੈਕਸਟ ਹੈਗਾ ਸੂਰਜ, ਸੱਸਾ ਪਲੱਸ ਊੜੇ ਨੂੰ ਦੁਲੈਂਕੜੇ ਪਲੱਸ ਰਾਰਾ ਪਲੱਸ ਜੱਜਾ। ਅੱਗੇ ਹੈਗਾ ਭਾਰਤ, ਭੱਬਾ ਪਲੱਸ ਐੜੇ ਨੂੰ ਕੰਨਾ ਪਲੱਸ ਰਾਰਾ ਪਲੱਸ ਤੱਤਾ। ਹੁਣ ਸਭ ਤੋਂ ਪਹਿਲਾਂ ਅਸੀਂ ਲਿਖਿਆ ਰਾਮ। ਰਾਮ ਦੇ ਵਿੱਚ ਅਸੀਂ ਰਾਰੇ ਨੂੰ ਕੰਨਾ ਮੰਮਾ ਰਾਮ ਉੱਦਾਂ ਸ਼ਬਦ ਲਿਖਦੇ ਆ, ਪਰ ਜਦੋਂ ਧੁਨੀਆਂ ਦੇ ਵਿੱਚ ਲਿਖਿਆ ਅਸੀਂ ਰਾਰਾ ਪਲੱਸ ਐੜੇ ਨੂੰ ਕੰਨਾ ਪਲੱਸ ਮੰਮਾ, ਜਿਹੜਾ ਐੜੇ ਨੂੰ ਕੰਨਾ ਆਇਆ ਉਹਦੇ ਉਹਦੇ ਵਿੱਚ ਕੀ ਆਈ ਆ? ਧੁਨੀ ਆਈ ਆ। ਨੰਬਰ ਦੋ ਤੇ ਅਸੀਂ ਪੜ੍ਹਿਆ ਸੂਰਜ। ਸੂਰਜ ਦੇ ਵਿੱਚ ਊੜੇ ਦੁਲੈਂਕੜੇ ਊ ਜਿਹੜੀ ਆ ਉਹ ਧੁਨੀ ਆਈ ਆ। ਲਿਖਣ ਦੇ ਵਿੱਚ ਊ ਊੜੇ ਦੁਲੈਂਕੜੇ ਊ ਜਿਹੜਾ ਨਹੀਂ ਆਉਂਦਾ, ਪਰ ਜਦੋਂ ਅਸੀਂ ਨਿਖੇੜ ਕੇ ਲਿਖਦੇ ਹਾਂ ਧੁਨੀਆਂ ਲਈ ਤਾਂ ਫਿਰ ਉਹਦੇ ਵਿੱਚ ਆਉਂਦਾ। ਇਸੇ ਤਰ੍ਹਾਂ ਹੀ ਭਾਰਤ, ਭਾਰਤ ਦੇ ਵਿੱਚ ਐੜੇ ਨੂੰ ਕੰਨਾ ਜਿਹੜਾ ਆ ਉਹ ਵੀ ਇਹਦੇ ਵਿੱਚ ਧੁਨੀ ਆਈ ਆ। ਤੇ ਅਸੀਂ ਲਿਖਣ 'ਚ ਦੇਖਿਆ ਕਿ ਭੱਬੇ ਨੂੰ ਕੰਨਾ ਰਾਰਾ ਤੱਤਾ ਭਾਰਤ ਲਿਖਦੇ ਹਾਂ, ਪਰ ਨਿਖੇੜ ਕੇ ਜਦੋਂ ਲਿਖਿਆ ਤਾਂ ਉਹਦੇ ਵਿੱਚ ਐੜੇ ਕੰਨਾ ਆ ਧੁਨੀ ਵੀ ਸਾਨੂੰ ਲਿਖਣ ਦੀ ਜ਼ਰੂਰਤ ਪਈ। ਉਸ ਤੋਂ ਬਾਅਦ ਕਹਿੰਦਾ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਜਿਹੜਾ ਅਸੀਂ ਦੋ ਵਰਗਾਂ ਦੇ ਵਿੱਚ ਵੰਡਦੇ ਹਾਂ। ਇਹ ਕਿਹੜੇ ਕਿਹੜੇ ਵਰਗ ਆ? ਨੰਬਰ ਇੱਕ ਤੇ ਹੈਗਾ ਖੰਡੀ ਧੁਨੀਆਂ, ਨੰਬਰ ਦੋ ਤੇ ਹੈਗਾ ਅਖੰਡੀ ਧੁਨੀਆਂ। ਹੁਣ ਖੰਡੀ ਧੁਨੀਆਂ ਕਿਹੜੀਆਂ ਹੁੰਦੀਆਂ? ਖੰਡੀ ਧੁਨੀਆਂ ਜਿਹੜੀਆਂ ਕਹਿੰਦੇ ਹੁੰਦੀਆਂ ਇਹ ਸ਼ਬਦ ਦੇ ਵਿੱਚ ਜਿਹੜੀਆਂ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਰੱਖਦੀਆਂ, ਮਤਲਬ ਇਹ ਇਕੱਲੀਆਂ ਸ਼ਬਦ ਦੇ ਵਿੱਚ ਆ ਜਾਂਦੀਆਂ ਆ ਤੇ ਇਹਨਾਂ ਦਾ ਜਿਹੜਾ ਵਿਸ਼ਲੇਸ਼ਣ ਆ ਖੰਡ ਖੰਡ ਕਰਕੇ ਕੀਤਾ ਜਾ ਸਕਦਾ ਹੈ।
ਤੇ ਇਹਨਾਂ ਦੀ ਗਿਣਤੀ ਕਿਹੜੀ ਆ, ਸੌਰੀ, ਇਹਨਾਂ ਦੇ ਵਿੱਚ ਕਿਹੜੇ ਕਿਹੜੇ ਦੋ ਭਾਗ ਆਉਂਦੇ ਆ? ਸਵਰ ਤੇ ਵਿਅੰਜਨ। ਉਸ ਤੋਂ ਬਾਅਦ ਹੈਗਾ ਅਖੰਡੀ ਧੁਨੀਆਂ। ਅਖੰਡੀ ਧੁਨੀਆਂ ਕਿਹੜੀਆਂ ਹੁੰਦੀਆਂ? ਅਖੰਡੀ ਧੁਨੀਆਂ ਜਿਹੜੀਆਂ ਆ, ਸੁਤੰਤਰ ਰੂਪ ਦੇ ਵਿੱਚ, ਮਤਲਬ ਇਕੱਲੀਆਂ ਜਿਹੜੀਆਂ ਸ਼ਬਦ ਦੇ ਵਿੱਚ ਨਹੀਂ ਵਿਚਰ ਸਕਦੀਆਂ, ਇਹ ਹਮੇਸ਼ਾ ਖੰਡੀ ਧੁਨੀਆਂ ਦੇ ਨਾਲ ਆ ਕੇ ਹੀ ਆਪਣਾ ਭਾਸ਼ਾਈ ਕਾਰਜ ਕਰਦੀਆਂ। ਹੁਣ ਅਸੀਂ ਧੁਨੀ ਵਿਉਂਤ ਦੀ ਇੱਕ ਰੂਪ ਰੇਖਾ ਉਲੇਖੀ ਆ, ਦੇਖਦੇ ਹਾਂ। ਧੁਨੀ ਵਿਉਂਤ ਕਹਿੰਦੇ ਦੋ ਭਾਗਾਂ 'ਚ ਵੰਡਿਆ ਉਹਨੂੰ, ਖੰਡੀ ਤੇ ਅਖੰਡੀ। ਉਸ ਤੋਂ ਬਾਅਦ ਜਿਹੜੀ ਅਖੰਡੀ ਆ, ਉਹਨੂੰ ਵੀ ਅੱਗੇ ਦੋ ਭਾਗਾਂ ਵਿੱਚ ਵੰਡਿਆ, ਸਵਰ ਤੇ ਵਿਅੰਜਨ। ਜਿਹੜੀਆਂ ਅਖੰਡੀ ਆ, ਉਹਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ। ਵੈਸੇ ਕਈ ਬੁੱਕਸ ਦੇ ਵਿੱਚ ਮੋਸਟਲੀ ਚਾਰ ਹੀ ਮਿਲਦਾ ਹੈ, ਪਰ ਹੈਗੇ ਪੰਜ ਭਾਗ ਆ। ਕਈ ਵਾਰ ਚਾਰ ਆ ਜਾਂਦੇ, ਕਈ ਵਾਰੀ ਪੰਜ ਆ ਜਾਂਦੇ ਆ। ਬਲ, ਨਾਸਿਕਤਾ, ਸੋਰ, ਵਾਕਸੁਰ ਤੇ ਸੰਗਮ। ਜਿਹੜਾ ਸੰਗਮ ਆ, ਉਹ ਕਈ ਬੁੱਕਸ ਦੇ ਵਿੱਚ ਦਿੱਤਾ ਹੈ, ਕਈਆਂ ਦੇ ਵਿੱਚ ਨਹੀਂ ਦਿੱਤਾ ਆ। ਤੇ ਉਸ ਤੋਂ ਬਾਅਦ ਕਹਿੰਦਾ ਸਵਰ ਜਿਹੜਾ ਆ, ਸਵਰ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ, ਲਘੂ ਤੇ ਦੀਰਘ ਸਵਰ। ਹੁਣ ਅਸੀਂ ਦੇਖਦੇ ਹਾਂ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ। ਕਹਿੰਦਾ ਸਵਰ ਧੁਨੀਆਂ ਜਿਹੜੀਆਂ ਹੁੰਦੀਆਂ, ਜਦੋਂ ਅਸੀਂ ਜਿਨ੍ਹਾਂ ਨੂੰ ਜਦੋਂ ਉਚਾਰਦੇ ਆ ਇਹਨਾਂ ਨੂੰ, ਤਾਂ ਸਾਡੇ ਫੇਫੜਿਆਂ ਵਿੱਚੋਂ ਜਿਹੜੀ ਹਵਾ ਨਿਕਲਦੀ ਆ, ਸਾਹ ਦੀ ਹਵਾ ਜਿਹੜੀ ਨਿਕਲਦੀ, ਉਹ ਬਿਨਾਂ ਮਤਲਬ ਬਿਨਾਂ ਕਿਸੇ ਰੋਕ ਤੋਂ ਬਾਹਰ ਨਿਕਲਦੀ ਹੈ ਅਤੇ ਇਹਨੂੰ ਬੋਲਣ ਲਈ ਜਿਹੜਾ ਆ ਘੱਟ ਸਮਾਂ ਲੱਗਦਾ ਆ। ਅਤੇ ਪੰਜਾਬੀ ਦੇ ਵਿੱਚ ਕੁੱਲ ਕਿੰਨੀਆਂ? ਦਸ ਸਵਰ ਧੁਨੀਆਂ। ਕਿਹੜੀਆਂ ਕਿਹੜੀਆਂ? ਐੜਾ, ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਈੜੀ ਨੂੰ ਲਾਮ, ਐੜੇ ਨੂੰ ਦੁਲਈਆਂ, ਊੜੇ ਨੂੰ ਹੋੜਾ ਤੇ ਐੜੇ ਨੂੰ ਕਨੌੜਾ। ਇਹ ਕੀ ਆ ਸਾਡੇ ਕੋਲ ਦਸ ਸਵਰ ਧੁਨੀਆਂ। ਕਹਿੰਦਾ ਸਵਰ ਧੁਨੀਆਂ ਦੇ ਉਚਾਰਨ ਸਮੇਂ ਬੁੱਲ੍ਹਾਂ ਤੇ ਜੀਭ ਦੀ ਅਹਿਮ ਭੂਮਿਕਾ ਹੁੰਦੀ। ਹੁਣ ਅਸੀਂ ਅੱਗੇ ਦੇਖਾਂਗੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ, ਜੀਭ ਦੀ ਸਥਿਤੀ ਦੇ ਆਧਾਰ 'ਤੇ ਇਹਨਾਂ ਦਾ ਵਰਗੀਕਰਨ ਕਰਾਂਗੇ। ਸਵਰ ਵੀ ਅੱਗੇ ਦੋ ਤਰ੍ਹਾਂ ਦੇ ਹੁੰਦੇ ਆ, ਲਘੂ ਸਵਰ ਤੇ ਦੀਰਘ ਸਵਰ। ਹੁਣ ਲਘੂ ਸਵਰ ਕਿਹੜੇ ਹੁੰਦੇ ਆ? ਲਘੂ ਸਵਰਾਂ ਨੂੰ ਹਰਸਵ ਸਵਰ ਵੀ ਕਹਿੰਦੇ ਆ। ਲਘੂ ਸਵਰ ਉਹ ਹੁੰਦੇ ਆ ਜਿਨ੍ਹਾਂ ਦੇ ਉਚਾਰਨ ਦੇ ਵਿੱਚ ਘੱਟ ਸਾਹ ਲੱਗਦਾ ਆ। ਇਹ ਇਹਨਾਂ ਦੀ ਗਿਣਤੀ ਤਿੰਨ ਆ, ਊੜੇ ਨੂੰ ਔਂਕੜ, ਐੜਾ ਤੇ ਈੜੀ ਨੂੰ ਸਿਹਾਰੀ। ਉਸ ਤੋਂ ਬਾਅਦ ਹੈਗਾ ਦੀਰਘ ਸਵਰ ਧੁਨੀਆਂ। ਦੀਰਘ ਸਵਰ ਧੁਨੀਆਂ ਉਹ ਹੁੰਦੀਆਂ ਜਿਨ੍ਹਾਂ ਦੇ ਉਚਾਰਨ ਦੇ ਵਿੱਚ ਵੱਧ ਸਮਾਂ ਲੱਗਦਾ ਹੈ। ਇਹ ਕਿਹੜੀਆਂ ਕਿਹੜੀਆਂ? ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਊੜੇ ਨੂੰ ਦੁਲੈਂਕੜ, ਈੜੀ ਨੂੰ ਲਾਮ, ਐੜੇ ਨੂੰ ਦੁਲਾਮਾ, ਊੜੇ ਨੂੰ ਹੋੜਾ, ਐੜੇ ਨੂੰ ਕਨੌੜਾ। ਇਹਨਾਂ ਦੀ ਗਿਣਤੀ ਹੈਗੀ ਸੱਤ। ਜਿਹੜੀਆਂ ਲਘੂ ਸਵਰ ਧੁਨੀਆਂ ਉਹ ਤਿੰਨ ਆ, ਊੜੇ ਨੂੰ ਔਂਕੜ, ਐੜਾ ਤੇ ਈੜੀ ਨੂੰ ਸਿਹਾਰੀ, ਇਹਨਾਂ ਨੂੰ ਕੱਢ ਕੇ ਬਾਕੀ ਜਿਹੜੀਆਂ ਸੱਤ ਸਵਰ ਧੁਨੀਆਂ ਬਚਦੀਆਂ ਆ, ਉਹ ਕੀ ਆ? ਦੀਰਘ ਸਵਰ ਧੁਨੀਆਂ। ਉਸ ਤੋਂ ਬਾਅਦ ਦੇਖਦੇ ਹਾਂ ਸਵਰ ਵਾਹਕ। ਹੁਣ ਸਵਰ ਵਾਹਕਾਂ ਦੀ ਗਿਣਤੀ ਕਿੰਨੀ ਆ? ਤਿੰਨ। ਇਹ ਪ੍ਰਸ਼ਨ ਆਉਂਦਾ ਹੈ ਪੇਪਰ ਦੇ ਵਿੱਚ ਕਿ ਸਵਰ ਵਾਹਕ ਕਿੰਨੇ ਆ ਜਾਂ ਕਿਹੜੇ ਕਿਹੜੇ ਆ, ਤੇ ਅਸੀਂ ਕੀ ਲਿਖਣਾ? ਤਿੰਨ ਆ, ਤੇ ਕਿਹੜੇ ਕਿਹੜੇ ਆ? ਊੜਾ, ਐੜਾ ਤੇ ਈੜੀ। ਜੇ ਉਹਨਾਂ ਨੇ ਸਵਰ ਧੁਨੀਆਂ ਪੁੱਛਿਆ ਤਾਂ ਫਿਰ ਅਸੀਂ ਕੀ ਲਿਖਣਾ? ਦਸ ਆ। ਉਹ ਕਿਹੜੀਆਂ ਕਿਹੜੀਆਂ ਆ? ਜਿਹੜੀਆਂ ਆਪਾਂ ਮੁਹਾਰਨੀ ਵਾਲੀਆਂ ਪੜ੍ਹੀਆਂ ਹੈ, ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਉਹ ਵਾਲੀਆਂ ਸਾਰੀਆਂ, ਉਹ ਕੀ ਆ? ਦਸ ਸਵਰ ਧੁਨੀਆਂ। ਇਸ ਤੋਂ ਇਲਾਵਾ ਕਹਿੰਦਾ ਸਵਰਾਂ ਨੂੰ ਹੋਰ ਤਿੰਨ ਤਰੀਕਿਆਂ ਨਾਲ ਵੰਡਿਆ ਗਿਆ ਹੈ: ਜੀਭ ਦੀ ਸਥਿਤੀ ਦੇ ਆਧਾਰ 'ਤੇ, ਜੀਭ ਦੀ ਉਚਾਈ ਦੇ ਆਧਾਰ 'ਤੇ ਤੇ ਬੁੱਲ੍ਹਾਂ ਦੀ ਬਣਤਰ ਦੇ ਆਧਾਰ 'ਤੇ। ਜੀਭ ਦੀ ਸਥਿਤੀ ਦੇ ਆਧਾਰ 'ਤੇ ਦੋ ਭਾਗਾਂ 'ਚ ਵੰਡਿਆ, ਉਚਾਈ ਦੇ ਆਧਾਰ 'ਤੇ, ਸੌਰੀ, ਜੀਭ ਦੀ ਸਥਿਤੀ ਦੇ ਆਧਾਰ 'ਤੇ ਤਿੰਨ ਭਾਗਾਂ 'ਚ ਵੰਡਿਆ, ਉਚਾਈ ਦੇ ਆਧਾਰ 'ਤੇ ਚਾਰ ਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ ਦੋ ਭਾਗਾਂ ਦੇ ਵਿੱਚ ਵੰਡਿਆ। ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਜੀਭ ਦੀ ਸਥਿਤੀ ਦੇ ਆਧਾਰ 'ਤੇ। ਜੀਭ ਦੀ ਸਥਿਤੀ ਦੇ ਆਧਾਰ 'ਤੇ ਤਿੰਨ ਭਾਗਾਂ ਵਿੱਚ ਵੰਡਿਆ: ਅਗਲੇਰੇ ਸਵਰ, ਵਿਚਕਾਰਲੇ ਸਵਰ ਤੇ ਪਿਛਲੇਰੇ ਸਵਰ। ਹੁਣ ਅਗਲੇਰੇ ਸਵਰ ਕਿਹੜੇ ਹੁੰਦੇ ਆ? ਈੜੀ ਨੂੰ ਬਿਹਾਰੀ, ਈੜੀ ਨੂੰ ਲਾਮ ਤੇ ਐੜੇ ਨੂੰ ਦਲਾਈਆਂ।
ਹੁਣ ਜਿਹੜੇ ਅਗਲੇਰੇ ਸਵਰ, ਇਹ ਕਿਹੜੇ ਹੁੰਦੇ ਆ? ਜਦੋਂ ਅਸੀਂ ਇਹਨਾਂ ਨੂੰ ਬੋਲਦੇ ਹਾਂ, ਸਾਡੀ ਜੀਭ ਜਿਹੜੀ ਆ ਅੱਗੇ ਨੂੰ ਆ ਕੇ ਦੰਦਾਂ ਦੇ ਨਾਲ ਟਕਰਾਉਂਦੀ ਆ। ਅਤੇ ਜਿਹੜੇ ਵਿਚਕਾਰਲੇ ਸਵਰ ਆ, ਵਿਚਕਾਰਲੇ ਸਵਰ ਕਿਹੜੇ ਹੁੰਦੇ? ਜਿੱਦਾਂ ਈੜੀ ਨੂੰ ਸਿਹਾਰੀ, ਐੜਾ, ਐੜੇ ਨੂੰ ਕੰਨਾ ਅਤੇ ਊੜੇ ਨੂੰ ਔਂਕੜ। ਹੁਣ ਜਦੋਂ ਇਹਨਾਂ ਦਾ ਉਚਾਰਨ ਕਰਦੇ ਆ, ਸਾਡੀ ਜਿਹੜੀ ਜੀਭ ਆ ਉਹ ਮੂੰਹ ਦੇ ਵਿਚਕਾਰ ਹੀ ਰਹਿੰਦੀ ਆ, ਮੂੰਹ ਦੇ ਉਹ ਅਗਲੇ ਜਾਂ ਪਿਛਲੇ ਹਿੱਸੇ ਨੂੰ ਛੂੰਹਦੀ ਨਹੀਂ ਆ। ਅੱਗੇ ਹੈਗਾ ਪਿਛਲੇਰੇ ਸਵਰ। ਪਿਛਲੇਰੇ ਸਵਰ ਕਿਹੜੇ ਹੁੰਦੇ? ਊੜੇ ਨੂੰ ਦੁਲੈਂਕੜ, ਊੜੇ ਨੂੰ ਹੋੜਾ ਅਤੇ ਐੜੇ ਨੂੰ ਕਨੌੜਾ। ਜਦੋਂ ਇਹਨਾਂ ਦਾ ਉਚਾਰਨ ਕਰਦੇ ਆ, ਉਦੋਂ ਸਾਡੀ ਜੀਭ ਜਿਹੜੀ ਆ ਪਿੱਛੇ ਨੂੰ ਜਾਂਦੀ ਆ ਅਤੇ ਪਿਛਲੇ ਤਾਲੂ ਦੇ ਨਾਲ ਟਕਰਾਉਂਦੀ ਆ। ਉਸ ਤੋਂ ਬਾਅਦ ਹੈਗਾ ਜੀਭ ਦੀ ਉਚਾਈ ਦੇ ਆਧਾਰ 'ਤੇ। ਜੀਭ ਦੀ ਉਚਾਈ ਦੇ ਆਧਾਰ 'ਤੇ ਇਹਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ: ਉੱਚੇ ਸਵਰ ਜਾਂ ਬੰਦ ਸਵਰ, ਅੱਧ ਉੱਚੇ ਸਵਰ ਜਾਂ ਅਰਧ ਬੰਦ, ਨੀਵੇਂ ਸਵਰ ਜਾਂ ਖੁੱਲ੍ਹੇ ਸਵਰ, ਅਰਧ ਨੀਵੇਂ ਸਵਰ ਜਾਂ ਅਰਧ ਖੁੱਲ੍ਹੇ ਸਵਰ। ਹੁਣ ਉੱਚੇ ਸਵਰ ਜਾਂ ਬੰਦ ਸਵਰ ਕਿਹੜੇ ਹੁੰਦੇ ਆ? ਜਿਵੇਂ ਈੜੀ ਨੂੰ ਵਿਹਾਰੀ ਅਤੇ ਊੜੇ ਨੂੰ ਦੁਲੈਂਕੜ। ਇਹ ਜਿਹੜੇ ਉੱਚੇ ਸਵਰ ਆ, ਇਹਨਾਂ ਦਾ ਜਦੋਂ ਅਸੀਂ ਉਚਾਰਦੇ ਆ ਤਾਂ ਸਾਡੀ ਜੀਭ ਜਿਹੜੀ ਆ ਉਚਾਈ 'ਚ ਉੱਠਦੀ, ਉੱਪਰਲੀ ਸਥਿਤੀ 'ਚ ਜਾਂਦੀ ਆ। ਉਸ ਤੋਂ ਬਾਅਦ ਹੈਗਾ ਅੱਧ ਉੱਚੇ ਸਵਰ। ਅੱਧ ਉੱਚੇ ਸਵਰ ਜਾਂ ਅਰਧ ਬੰਦ, ਈੜੀ ਨੂੰ ਸਿਹਾਰੀ ਅਤੇ ਊੜੇ ਨੂੰ ਔਂਕੜ। ਜਦੋਂ ਇਹਨਾਂ ਨੂੰ ਉਚਾਰਦੇ ਆ ਤਾਂ ਸਾਡੀ ਜਿਹੜੀ ਜੀਭ ਆ ਉਹ ਕੀ ਆ, ਜਿਹੜੀ ਘੱਟ ਜਿਹੜੀ ਉਚਾਈ 'ਚ ਜਾਂਦੀ, ਮਤਲਬ ਨਾ ਬਹੁਤ ਜ਼ਿਆਦਾ ਉੱਚੀ ਜਾਂਦੀ, ਨਾ ਬਹੁਤ ਜ਼ਿਆਦਾ ਨੀਵੀਂ। ਉਸ ਤੋਂ ਬਾਅਦ ਹੈਗਾ ਨੀਵੇਂ ਸਵਰ ਜਾਂ ਖੁੱਲ੍ਹੇ ਸਵਰ, ਐੜੇ ਨੂੰ ਦਲਾਈਆਂ, ਐੜੇ ਨੂੰ ਕੰਨਾ ਅਤੇ ਐੜੇ ਨੂੰ ਕਨੌੜਾ। ਇਹਦੇ ਨਾਲ ਕੀ ਹੁੰਦਾ? ਸਾਡਾ ਮੂੰਹ ਖੁੱਲ੍ਹਾ ਰਹਿੰਦਾ ਆ ਅਤੇ ਸਾਡੀ ਜਿਹੜੀ ਜੀਭ ਆ ਉਹ, ਸੋਰੀ, ਸਾਡਾ ਮੂੰਹ ਖੁੱਲ੍ਹਾ ਰਹਿੰਦਾ ਅਤੇ ਜੀਭ ਜਿਹੜੀ ਆ ਨੀਵੀਂ ਸਥਿਤੀ 'ਚ ਹੁੰਦੀ ਆ। ਅਰਧ ਉੱਚੇ ਸਵਰ ਜਾਂ ਅਰਧ ਖੁੱਲ੍ਹੇ, ਈੜੀ ਨੂੰ ਲਾਮ, ਐੜਾ, ਊੜੇ ਨੂੰ ਔਂਕੜ। ਹੁਣ ਇਹ ਜਦੋਂ ਸਵਰ ਅਸੀਂ ਬੋਲਦੇ ਹਾਂ ਤਾਂ ਸਾਡਾ ਮੂੰਹ ਕਦੇ ਖੁੱਲ੍ਹਦਾ ਹੈ, ਕਦੇ ਨਹੀਂ, ਮਤਲਬ ਅੱਧਾ ਖੁੱਲ੍ਹਦਾ, ਅੱਧਾ ਨਹੀਂ ਖੁੱਲ੍ਹਦਾ, ਅਤੇ ਉਹ ਜਦੋਂ ਜਿਹੜੀ ਸਾਡੀ ਜੀਭ ਆ ਉਹ ਕੀ ਆ, ਥੋੜ੍ਹੀ ਜਿਹੀ ਘੱਟ ਨੀਵੀਂ ਰਹਿੰਦੀ ਆ। ਉਸ ਤੋਂ ਬਾਅਦ ਹੈਗਾ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ। ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ ਦੋ ਭਾਗਾਂ 'ਚ ਵੰਡਿਆ, ਗੁਲਾਈਦਾਰ ਅਤੇ ਗੁਲਾਈ ਰਹਿਤ। ਗੁਲਾਈਦਾਰ ਕਿਹੜੇ ਹੁੰਦੇ? ਕਹਿੰਦਾ ਜਿਨ੍ਹਾਂ ਦੇ ਉਚਾਰਨ ਸਮੇਂ ਬੁੱਲ੍ਹ ਜਿਹੜਾ ਸਾਡੀ ਗੁਲਾਈਦਾਰ ਸਥਿਤੀ 'ਚ ਹੁੰਦੇ ਆ, ਉਹਨਾਂ ਨੂੰ ਗੁਲਾਈਦਾਰ ਸਵਰ ਕਿਹਾ ਜਾਂਦਾ ਆ। ਇਹ ਕਿਹੜੇ ਕਿਹੜੇ ਆ? ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਊੜੇ ਨੂੰ ਹੋੜਾ ਅਤੇ ਐੜੇ ਨੂੰ ਕਨੌੜਾ। ਮਤਲਬ ਤਿੰਨੇ ਹੀ ਊੜੇ ਵਾਲੇ ਅਤੇ ਇੱਕ ਐੜੇ ਨੂੰ ਕਨੌੜਾ, ਇਹ ਕਿਹੜੇ ਹੋ ਗਏ? ਗੁਲਾਈਦਾਰ। ਉਸ ਤੋਂ ਬਾਅਦ ਹੈਗਾ ਗੁਲਾਈ ਰਹਿਤ। ਗੁਲਾਈ ਰਹਿਤ ਕੀ ਹੁੰਦੇ? ਜਿਨ੍ਹਾਂ ਦੇ ਉਚਾਰਨ ਸਮੇਂ ਬੁੱਲ੍ਹਾਂ ਦੀ ਸਥਿਤੀ ਗੁਲਾਈ ਰਹਿਤ, ਮਤਲਬ ਬੁੱਲ੍ਹ ਜਿਹੜੇ ਗੁਲਾਈ 'ਚ ਨਹੀਂ ਹੁੰਦੇ। ਉਹ ਕਿਹੜੇ ਕਿਹੜੇ ਆ? ਈੜੀ ਨੂੰ ਵਿਹਾਰੀ, ਈੜੀ ਨੂੰ ਲਾਮ, ਐੜੇ ਨੂੰ ਦਲਾਈਆਂ, ਐੜਾ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ। ਜਿਹੜੇ ਗੁਲਾਈਦਾਰ ਆ ਉਹਨਾਂ ਦੀ ਸੰਖਿਆ ਚਾਰ ਆ, ਜਿਹੜੇ ਗੁਲਾਈ ਰਹਿਤ ਆ ਉਹਨਾਂ ਦੀ ਸੰਖਿਆ ਛੇ ਆ। ਹੁਣ ਤੁਸੀਂ ਇਹਨਾਂ ਨੂੰ ਯਾਦ ਕਰਨ ਦਾ ਸੌਖਾ ਤਰੀਕਾ ਇਹ ਆ ਕਿ ਤੁਸੀਂ ਊੜੇ ਵਾਲੇ ਜਿਹੜੇ ਸਵਰ ਆ ਤਿੰਨੇ ਉਹ ਲਿਖ ਲੈਣੇ, ਇੱਕ ਸਿਰਫ ਐੜੇ ਕਨੌੜਾ ਜਿਹੜਾ ਉਹ ਯਾਦ ਰੱਖ ਲੈਣਾ। ਉਸ ਤੋਂ ਬਾਅਦ ਗੁਲਾਈਦਾਰ ਯਾਦ ਰੱਖ ਲਏ, ਉਸ ਤੋਂ ਬਾਅਦ ਜਿਹੜੇ ਬਾਕੀ ਸਵਰ ਬਚੇ ਉਹ ਕੀ ਰਹਿ ਗਏ? ਗੁਲਾਈ ਰਹਿਤ। ਉਸ ਤੋਂ ਬਾਅਦ ਦੇਖਦੇ ਹਾਂ ਅਸੀਂ ਸਵਰਾਂ ਦੇ ਗੁੱਛੇ। ਕਹਿੰਦਾ ਪੰਜਾਬੀ ਵਿੱਚ ਇਕਹਿਰੇ, ਦੋਹਰੇ, ਤੇਹਰੇ ਅਤੇ ਚੌਹਰੇ ਸਵਰਾਂ ਦੇ ਗੁੱਛੇ ਹੁੰਦੇ ਆ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਦੋਹਰੇ ਸਵਰ। ਦੋਹਰੇ ਸਵਰ ਕਿਹੜੇ ਆ? ਗੱਗਾ ਈੜੀ ਨੂੰ ਗਈ, ਗੱਗਾ ਪਲੱਸ ਐੜਾ ਪਲੱਸ ਈੜੀ ਨੂੰ ਸਿਹਾਰੀ। ਹੁਣ ਐੜਾ ਤੇ ਈੜੀ ਨੂੰ ਸਿਹਾਰੀ, ਇਹਦੇ ਵਿੱਚ ਕੀ ਆ? ਦੋ ਸਵਰ ਲੱਗੇ ਆ। ਅੱਗੇ ਹੈਗਾ ਹਰਸ ਪਲੱਸ ਦੀਰਘ ਸਵਰ। ਹੁਣ ਬਿਆਨ, ਬੱਬਾ ਪਲੱਸ ਈੜੀ ਨੂੰ ਸਿਹਾਰੀ ਪਲੱਸ ਐੜੇ ਨੂੰ ਕੰਨਾ ਪਲੱਸ ਨੰਨਾ। ਹੁਣ ਇਹਦੇ ਵਿੱਚ ਈੜੀ ਨੂੰ ਸਿਹਾਰੀ ਜਿਹੜਾ ਹਰਸਵ ਸਵਰ ਲੱਗਾ ਤੇ ਦੀਰਘ ਸਵਰ ਐੜੇ ਨੂੰ ਕੰਨਾ ਲੱਗਾ ਆ, ਇਹ ਵੀ ਦੋ ਸਵਰ ਹੋ ਗਏ। ਅੱਗੇ ਦੀਰਘ ਪਲੱਸ ਦੀਰਘ, ਇੱਦਾਂ ਮਾਈ, ਮੰਮਾ ਪਲੱਸ ਐੜੇ ਨੂੰ ਕੰਨਾ ਪਲੱਸ ਈੜੀ ਨੂੰ ਬਿਹਾਰੀ। ਹੁਣ ਐੜੇ ਨੂੰ ਕੰਨਾ ਤੇ ਈੜੀ ਨੂੰ ਬਿਹਾਰੀ ਜਿਹੜੇ ਦੋਨੇ ਦੀਰਘ ਸਵਰ ਲੱਗੇ ਆ। ਅੱਗੇ ਤਾਏ, ਤੱਤਾ ਪਲੱਸ ਐੜੇ ਨੂੰ ਕੰਨਾ ਪਲੱਸ ਈੜੀ ਨੂੰ ਲਾਮ। ਹੁਣ ਐੜੇ ਨੂੰ ਕੰਨਾ ਤੇ ਈੜੀ ਨੂੰ ਲਾਮ ਜਿਹੜੇ ਦੋਨੇ ਕੀ ਆ? ਦੀਰਘ ਸਵਰ ਲੱਗੇ ਆ। ਇਸੇ ਤਰ੍ਹਾਂ ਦੋ ਸਵਰਾਂ ਦੇ ਗੁੱਛੇ ਹੋ ਗਏ। ਅੱਗੇ ਹੈਗਾ ਤੀਰੇ ਸਵਰ। ਤੀਰੇ ਸਵਰ ਕਿਹੜੇ? ਆਈਆਂ, ਜਿੱਦਾਂ ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਐੜੇ ਨੂੰ ਕੰਨਾ। ਇਹ ਕਿਹੜੇ ਆ? ਇਹ ਤਿੰਨ ਸਵਰ ਆ ਗਏ ਇਕੱਠੇ, ਇਹ ਹੋ ਗਏ ਤੀਰੇ ਸਵਰ। ਅੱਗੇ ਹੈਗਾ ਮੋਇਆ, ਮੰਮਾ ਪਲੱਸ ਊੜਾ ਪਲੱਸ ਈੜੀ ਨੂੰ ਸਿਹਾਰੀ ਪਲੱਸ ਐੜੇ ਨੂੰ ਕੰਨਾ। ਹੁਣ ਊੜੇ ਨੂੰ ਹੋੜਾ, ਈੜੀ ਨੂੰ ਸਿਹਾਰੀ ਤੇ ਐੜੇ ਨੂੰ ਕੰਨਾ ਜਿਹੜੇ ਤਿੰਨ ਸਵਰ ਲੱਗੇ, ਇਹ ਹੋ ਗਏ ਤੀਰੇ ਸਵਰ। ਅੱਗੇ ਹੈਗਾ ਚੌਰਸ ਸਵਰ। ਚੌਰਸ ਸਵਰ ਕਿਹੜੇ ਹੁੰਦੇ ਆ? ਚੌਰਸ ਸਵਰ ਦੇ ਵਿੱਚ ਰੁਬਾਈਆਂ ਲਿਖਿਆ, ਰਾਰਾ ਪਲੱਸ ਊੜੇ ਨੂੰ ਕੰਨਾ ਪਲੱਸ ਬੱਬਾ ਪਲੱਸ ਐੜੇ ਨੂੰ ਕੰਨਾ ਪਲੱਸ ਈੜੀ ਨੂੰ ਬਿਹਾਰੀ ਪਲੱਸ ਐੜੇ ਨੂੰ ਕੰਨਾ। ਹੁਣ ਇਹਦੇ ਵਿੱਚ ਊੜੇ ਨੂੰ ਊੜੇ ਨੂੰ ਔਂਕੜ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਤੇ ਐੜੇ ਨੂੰ ਕੰਨਾ, ਇਹ ਕਿਹੜੇ ਲੱਗੇ ਆ? ਚਾਰ ਸਵਰ ਲੱਗੇ ਆ। ਕਹਿੰਦਾ ਪੰਜਾਬੀ ਦੇ ਕੇਂਦਰੀ ਸਵਰ ਲਘੂ ਸਵਰ ਆ, ਐੜਾ, ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ, ਇਹ ਜਿਹੜੇ ਆ ਅਖੀਰਲੀਆਂ ਸਥਿਤੀਆਂ ਦੇ ਵਿੱਚ ਨਹੀਂ ਆਉਂਦੇ, ਮਤਲਬ ਸ਼ਬਦ ਦੇ ਅਖੀਰ ਦੇ ਵਿੱਚ ਨਹੀਂ ਆਉਂਦੇ। ਅੱਗੇ ਹੈਗਾ ਈ ਜਿਹੜਾ ਆ ਅਗਲੀ ਸਥਿਤੀ ਵਿੱਚ ਘੱਟ ਆਉਂਦਾ, ਜਿਹੜੇ ਈੜੀ ਬਿਹਾਰੀ ਜਿਹੜਾ ਸਵਰ ਆ ਉਹ ਅੱਗੇ ਜਿਹੜਾ ਆ ਸ਼ੁਰੂ ਦੇ ਵਿੱਚ ਘੱਟ ਆਉਂਦਾ ਆ। ਦੋ ਸੰਧੀ ਸਵਰ ਕਿਹੜੇ ਹੁੰਦੇ? ਕਹਿੰਦਾ ਜਦੋਂ ਦੋ ਸਵਰਾਂ ਦਾ ਉਚਾਰ ਆਪਸ ਵਿੱਚ ਇੱਦਾਂ ਡੁੱਬਿਆ ਹੁੰਦਾ ਕਿ ਉਹ ਦੇਖਣ ਨੂੰ ਇੱਕੋ ਲੱਗਦੇ ਆ ਤੇ ਉਹਨੂੰ ਕੀ ਕਹਿੰਦੇ ਆ? ਦੋ ਸੰਧੀ ਸਵਰ। ਜਿੱਦਾਂ ਹੁਣ ਪਿਓ ਲਿਖਿਆ, ਪਿਓ ਦੇ ਵਿੱਚ ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ ਦੋ ਸਵਰ ਲੱਗੇ, ਪਰ ਜਦੋਂ ਅਸੀਂ ਪਿਓ ਲਿਖਦੇ ਆ ਤਾਂ ਸਾਨੂੰ ਇੱਦਾਂ ਹੀ ਲੱਗਦਾ ਕਿ ਜਿਵੇਂ ਇਹਦੇ ਵਿੱਚ ਇੱਕੋ ਹੀ ਸਵਰ ਲੱਗਾ ਹੈ, ਪਰ ਅਸਲ 'ਚ ਦੋ ਲੱਗੇ ਆ। ਧੰਨਵਾਦ ਸਾਰਿਆਂ ਦਾ।